ਮੋਹਾਲੀ ਵਿੱਚ ਰਾਣਾ ਬਲਾਚੌਰੀਆ ਕੇਸ 'ਚ ਲੋੜੀਂਦੇ ਗੈਂਗਸਟਰ ਦਾ ਐਨਕਾਊਂਟਰ, ਹਸਪਤਾਲ ਵਿੱਚ ਇਲਾਜ ਦੌਰਾਨ ਮੌਤ। ਰਾਣਾ ਬਲਾਚੌਰੀਆ ਕੇਸ ਵਿੱਚ ਸ਼ਾਮਲ ਇੱਕ ਗੈਂਗਸਟਰ ਦਾ ਪੁਲਿਸ ਵੱਲੋਂ ਐਨਕਾਊਂਟਰ ਕਰ ਦਿੱਤਾ ਗਿਆ। ਗੰਭੀਰ ਰੂਪ ਵਿੱਚ ਜ਼ਖਮੀ ਗੈਂਗਸਟਰ ਦੀ ਹਸਪਤਾਲ ਵਿੱਚ ਇਲਾਜ ਦੇ ਸਮੇਂ ਵਿੱਚ ਮੌਤ ਹੋ ਗਈ। ਜਾਣਕਾਰੀ ਦੇ ਅਨੁਸਾਰ ਜਦੋਂ ਦੋਸ਼ੀ ਬਿਮਾਰ ਕਾਰਨ ਇਲਾਜ ਲਈ ਹਸਪਤਾਲ ਜਾ ਰਿਹਾ ਸੀ ਤਾਂ ਵੀ ਉਹ ਮੌਕੇ ਤੇ ਪੁਲਿਸ ਦੀ ਗ੍ਰਿਫਤ ਚੋਂ ਫਰਾਰ ਹੋ ਗਿਆ ਅਤੇ ਕਰੀਬ ਛੇ ਤੋਂ ਸੱਤ ਘੰਟੇ ਫਰਾਰ ਰਿਹਾ। ਇਸ ਤੋਂ ਬਾਅਦ ਪੁਲਿਸ ਨੇ ਜਦੋਂ ਉਸ ਨੂੰ ਫੜਨਾ ਚਾਹਿਆ ਤਾਂ ਪੁਲਿਸ ਤੇ ਫਾਇਰਿੰਗ ਸ਼ੁਰੂ ਕਰ ਦਿੱਤੀ। ਜਵਾਬੀ ਕਾਰਵਾਈ ਪੁਲਿਸ ਨੇ ਵੀ ਫਾਇਰਿੰਗ ਕੀਤੀ, ਜਿਸ ਵਿੱਚ ਗੈਂਗਸਟਰ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਇਸ ਐਨਕਾਊਂਟਰ ਦੇ ਦੌਰਾਨ ਇੱਕ ਪੁਲਿਸ ਕਰਮਚਾਰੀ ਨੂੰ ਵੀ ਗੋਲੀ ਲੱਗੀ ਹੈ, ਜਿਸ ਨਾਲ ਉਹ ਜ਼ਖਮੀ ਹੋ ਗਿਆ। ਫਿਲਹਾਲ ਹਸਪਤਾਲ ਵਿੱਚ ਇਲਾਜ ਚੱਲ ਰਿਹਾ ਹੈ। ਮਾਰੇ ਗਏ ਗੈਂਗਸਟਰ ਦੀ ਪਛਾਣ ਕਰਨ ਉਰਫ ਡਿਫਾਲਟਰ ਦੇ ਰੂਪ ਵਿੱਚ ਹੋਈ ਹੈ। ਪੁਲਿਸ ਨੇ ਦੋਸ਼ੀ ਨੂੰ ਕੁਝ ਸਮਾਂ ਪਹਿਲਾਂ ਪੱਛਮੀ ਬੰਗਾਲ ਤੋਂ ਗ੍ਰਿਫਤਾਰ ਕੀਤਾ ਸੀ। ਫਿਲਹਾਲ ਪੁਲਿਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ ਅਤੇ ਅੱਗੇ ਦੀ ਕਾਨੂੰਨੀ ਕਾਰਵਾਈ ਜਾਰੀ ਹੈ। ਤੁਸੀਂ ਦੇਖ ਰਹੇ ਹੋ News Reader Punjab ਤੇ ਰਣਵੀਰ ਸਿੰਘ ਲਾਲੜੂ ਦੀ ਵਿਸ਼ੇਸ਼ ਰਿਪੋਰਟ।
ਇਲੀਆਸ ਕਰਨ ਡਿਫਾਲਟਰ, ਉਹ ਉਹ ਤਕਰੀਬਨ ਕੱਲ ਆਪਣਾ ਕਾਫੀ ਦਿਨਾਂ ਤੋਂ ਨਾ ਜੀ, ਪਿਛਲਿਆਂ ਤੋਂ ਸੀਆਈਏ ਦੇ ਵਿੱਚ ਰੱਖੇ ਹੋਏ ਸੀ ਇਹਨਾਂ ਨੂੰ ਸਿਕਿਉਰਿਟੀ ਰੀਜ਼ਨ ਔਰ ਅੱਗੇ ਇਨਵੈਸਟੀਗੇਸ਼ਨ ਕਰਨ ਦੇ ਲਈ। ਕੱਲ ਰਾਤ ਦਾ ਅ, ਸਮਾਂ ਸੀ ਜਦੋਂ ਇਹਨਾਂ ਨੇ ਇਹਨੇ ਰੌਲਾ ਪਾਇਆ ਵੀ ਮੇਰੀ ਚੈਸਟ ਪੇਨਸ ਹੋ ਰਹੀ ਹੈ, ਮੈਨੂੰ ਦਰਦ ਹੋ ਰਿਹਾ ਬਹੁਤ ਜ਼ਿਆਦਾ ਕਾਫੀ, ਤੇ ਆਪਣੇ ਜਿਹੜੇ ਮੁਲਾਜ਼ਮ ਹੈਗੇ ਆ ਜੀ, ਉਹ ਇਹਨੂੰ ਲੈ ਕੇ ਹਸਪੀਟਲ ਜਾ ਰਹੇ ਸੀ ਤੇ ਰਸਤੇ ਦੇ ਵਿੱਚ ਇਹਨੇ ਡਰਾਮੇਬਾਜ਼ੀ ਕੀਤੀ, ਉੱਥੇ ਗੱਡੀ 'ਚ ਵੀ ਹਾਹਾਕਾਰ ਕਰਦਾ ਰਿਹਾ ਤੇ ਅਲਟੀਮੇਟਲੀ ਜਿਹੜੀ ਹੈਗੀ ਹੈ ਗੱਡੀ ਸਾਡੀ ਰੋਕੀ ਗਈ ਇਹਨੂੰ ਦੇਖਣ ਲਈ, ਕਿਉਂਕਿ ਇੱਕ ਡਿਵਾਈਡਰ ਤੇ ਚੜ੍ਹ ਗਈ ਸੀ, ਧੁੰਦ ਸੀ, ਗਿਆਰਾਂ ਸਾਢੇ ਗਿਆਰਾਂ ਵਜੇ ਦਾ ਵਕਤ ਸੀਗਾ। ਜਦੋਂ ਦੇਖਿਆ ਗਿਆ ਤਾਂ ਜਿਹੜੇ ਮੁਲਾਜ਼ਮ ਨੇ ਇਹਦੀ ਹੱਥਕੜੀ ਲਾਈ ਹੋਈ ਸੀ ਨਾਲ, ਉਹਦੇ ਹੱਥ 'ਚੋਂ ਹੱਥਕੜੀ ਛੁਡਾ ਕੇ, ਖਿੱਚ ਕੇ ਉਹਨੂੰ ਇੰਜਰਡ ਕਰਕੇ ਇਹ ਉੱਥੋਂ ਮੌਕੇ ਤੋਂ ਫਰਾਰ ਹੋ ਗਿਆ। ਰਾਤ ਤੋਂ ਹੀ ਇੱਕ massive manhunt across the district launch ਕੀਤੀ ਗਈ ਜੀ। ਪੂਰੀ ਪ੍ਰੋਪਰਲੀ ਟੀਮਸ ਬਣਾ ਕੇ ਸਾਰੇ ਏਰੀਏ ਦੇ ਵਿੱਚ ਕਵਰ ਕੀਤਾ ਗਿਆ, ਜਿਹੜਾ ਆਪਣਾ ਅਲੱਗ-ਅਲੱਗ ਏਰੀਏ 'ਚ ਨਾਕੇ ਲਾਏ ਗਏ ਐਸਐਚਓ ਸਾਰੇ ਜੀਓਸ ਦੇ। ਤੇ ਸਵੇਰੇ ਤਕਰੀਬਨ ਛੇ ਤੋਂ ਸਾਢੇ ਛੇ ਸੱਤ ਦੇ ਵਿੱਚ, ਇਸ ਟਾਈਮ ਦੇ ਵਿੱਚ ਕਿਤੇ ਇਹ ਇੱਥੇ ਪੁਲਿਸ ਪਾਰਟੀ ਨੂੰ ਜਿਹੜਾ ਹੈਗਾ ਇਹ ਕਰਨ ਦਿਖਿਆ। ਉਹਨਾਂ ਨੇ ਇਹਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਇਹ ਪਿੱਛੇ ਭੱਜਿਆ। ਤਿੰਨ ਸਾਡੇ ਜਿਹੜੇ ਐਸਐਚਓਸ ਦੀ ਟੀਮ ਸੀਗੀ, ਆਪਣਾ ਇੰਸਪੈਕਟਰ ਯੋਗੇਸ਼ ਕੁਮਾਰ, ਐਸਐਚਓ ਸਿਟੀ ਅਮਰਿੰਦਰ ਤੇ ਨਾਲ ਸੀਆਈਏ ਇੰਚਾਰਜ, ਇਹਨਾਂ ਤਿੰਨਾਂ ਨੇ ਜਿਹੜਾ ਹੈਗਾ ਇਹਨੂੰ ਇੱਥੇ ਘੇਰਾ ਪਾਇਆ। ਪਰ ਫਿਰ ਵੀ ਇਹਦੇ ਜਦੋਂ ਪਹਿਲਾ ਫਾਇਰ ਲੱਗਿਆ, ਸ਼ਾਇਦ ਮੈਨੂੰ ਲੱਗਦਾ ਲੱਤ ਦੇ ਵਿੱਚ ਲੱਗਿਆ, ਉਸ ਤੋਂ ਬਾਅਦ ਵੀ ਇਹ ਗਿਰਿਆ ਹੋਇਆ ਫਾਇਰਿੰਗ ਕਰਦਾ ਰਿਹਾ ਤੇ ਅ, ਰੁਕਿਆ ਨਹੀਂ ਬਿਲਕੁਲ ਵੀ। ਤਕਰੀਬਨ ਛੇ ਤੋਂ ਸੱਤ ਰਾਉਂਡ ਇਹਨੇ ਪੁਲਿਸ ਪਾਰਟੀ ਤੇ ਫਾਇਰ ਕੀਤੇ ਤੇ ਜਵਾਬੀ ਕਾਰਵਾਈ 'ਚ ਇਹ ਇੰਜਰਡ ਹੋ ਗਿਆ। ਇਹਨੂੰ ਚੱਕ ਕੇ ਜੀ ਇੱਥੇ ਜਿਹੜਾ ਨੀਅਰੈਸਟ ਹਸਪੀਟਲ ਹੈਗਾ ਕੰਬੋਜ ਹਸਪੀਟਲ, ਉੱਥੇ ਲੈ ਕੇ ਜਾਇਆ ਗਿਆ। ਪੰਦਰਾਂ ਤੋਂ ਵੀਹ ਮਿੰਟ ਇਹਦਾ ਉੱਥੇ ਇਲਾਜ ਚੱਲਿਆ। ਇਹ ਸੈਮੀ ਕੌਨਸ਼ੀਅਸ ਸੀਗਾ ਕਾਫੀ ਉਦੋਂ, ਪਰ ਅ, ਜਦੋਂ ਨਹੀਂ ਅ, ਇਹਦਾ ਉਹਨਾਂ ਤੋਂ ਇਲਾਜ ਹੋਇਆ ਤਾਂ ਇਹਨੂੰ ਰੈਫਰ ਕੀਤਾ ਗਿਆ ਵੀ ਇਹਨੂੰ ਅ, ਜਿਹੜਾ ਆਪਣਾ ਸਰਕਾਰੀ ਹਸਪੀਟਲ ਆ ਉੱਥੇ ਲੈ ਕੇ ਜਾਇਆ ਜਾਵੇ। ਉੱਥੇ ਜਦੋਂ ਲੈ ਕੇ ਗਏ ਜੀ, ਉੱਥੇ ਦੀ ਦੌਰਾਨ ਇਲਾਜ ਡੈਥ ਹੋ ਗਈ। So this these are the facts of this.
Weapon weapon ਫਰਾਰ ਹੋ ਗਿਆ ਸੀ, ਹਥਿਆਰ ਕਿੱਥੋਂ ਆਇਆ ਇਹਦੇ ਕੋਲ?
sir, ਇੱਕ ਸਵਾਲ ਹਥਿਆਰ ਕਿੱਥੋਂ
ਅਰੈਸਟ ਜਿਹੜਾ ਹੈਗਾ ਜੀ, ਅਰੈਸਟ ਇਹਦਾ ਇਹ ਅ, ਵੈਸਟ ਬੰਗਾਲ ਤੋਂ ਕੀਤਾ ਗਿਆ ਸੀ ਤਿੰਨ ਚਾਰ ਦਿਨ ਪਹਿਲਾਂ। ਮੈਂ ਤੁਹਾਨੂੰ ਪਹਿਲਾਂ ਵੀ ਬਰੀਫ ਕੀਤਾ ਸੀਗਾ ਜੀ, ਉਹ ਤਾਂ ਤਿੰਨ ਚਾਰ ਦਿਨ ਪਹਿਲਾਂ ਵੈਸਟ ਬੰਗਾਲ ਤੋਂ ਅਰੈਸਟ ਕੀਤਾ।
ਸਰ, ਜਦੋਂ ਫਰਾਰ ਹੋਇਆ ਤਾਂ ਫਿਰ ਹਥਿਆਰ ਕਿੱਥੋਂ ਆ ਗਿਆ?
ਅਗਰ ਉਹ ਕਸਟਡੀ ਉਹਨਾਂ ਕੋਲ
ਨਹੀਂ, ਹਥਿਆਰ ਮੈਂ ਤੁਹਾਨੂੰ ਦੱਸ ਰਿਹਾ ਨਾ, ਤਕਰੀਬਨ ਛੇ ਤੋਂ ਸੱਤ ਘੰਟੇ ਫਰਾਰ ਰਿਹਾ ਇਹ ਤਕਰੀਬਨ। ਤਾਂ ਹੁਣ ਇਹਨੇ- ਹਾਂਜੀ।
ਤੇ ਹੱਥ ਲੱਗੀ ਸੀਗੀ ਜੀ? ਹੱਥ
ਹੱਥਕੜੀ, ਹਾਂ, ਜਿਹੜੀ ਖੋਹ ਕੇ ਲੈ ਕੇ ਭੱਜਿਆ ਸੀਗਾ ਉਹ ਸੀਗੀ ਇਹਦੇ ਕੋਲ ਇੱਕ ਹੱਥ ਨੇ- ਉਹਦੇ ਨਾਲ। ਮਤਲਬ ਨਹੀਂ, ਹੁਣ ਮੌਕੇ ਤੇ ਉਸ ਟਾਈਮ ਮਤਲਬ ਇਹ ਵੀ ਇਹਨੇ ਖੋਲੀ ਹੋਵੇ, ਕੀ ਕਰਿਆ ਹੋਵੇ, ਹੁਣ ਸਾਨੂੰ ਪਤਾ ਨਹੀਂ ਛੇ ਸੱਤ ਘੰਟੇ 'ਚ, ਪਰ ਉਦੋਂ ਜਿਹੜਾ ਹੈਗਾ ਇਹ ਹਿੱਟ ਕਰਕੇ ਜ਼ਰੂਰ ਭੱਜਿਆ ਉਹਦੇ ਨਾਲ।
ਕੋਈ ਇਹਦੇ ਨਾਲ ਦੇ ਸਾਥੀ ਦਾ ਪਤਾ ਲੱਗਾ ਵੀ ਕਿਹਨੇ ਭਜਾਇਆ ਸੀਗਾ ਕੋਈ?
ਪਤਾ ਲੱਗਿਆ ਜੀ?
ਨਹੀਂ ਨਹੀਂ, ਉੱਥੇ ਉੱਥੇ ਮੌਕੇ ਤੇ ਕੋਈ ਨਹੀਂ ਸੀਗਾ। ਉੱਥੇ ਜਿਹੜੀ ਪੁਲਿਸ ਪਾਰਟੀ ਸੀ, ਉਹਦੇ ਤੇ ਹੀ ਹਮਲਾ ਕੀਤਾ ਸੀ ਇਹਨੇ। ਬਾਕੀ ਜੇ ਹੁਣ ਇਹਨੂੰ ਕੋਈ ਬਾਅਦ ਚ ਕੋਈ ਸਪੋਰਟ ਮਿਲੀ ਹੋਊਗੀ, ਉਹਦੇ ਅਸੀਂ ਇਨਵੈਸਟੀਗੇਸ਼ਨ ਦੇ ਦੌਰਾਨ, ਕਿਉਂਕਿ ਰਾਤ ਵੀ ਜਦੋਂ ਇਹ ਫਰਾਰ ਹੋਇਆ ਉਹਦੀ ਇੱਕ ਐਫ ਆਈ ਆਰ ਦਰਜ ਕੀਤੀ ਹੋਈ ਹੈ ਜੀ, ਤੇ ਜਿਹੜਾ ਹੁਣ ਐਨਕਾਊਂਟਰ ਹੋਇਆ ਉਹਦੀ ਨਵੀਂ ਅਸੀਂ ਐਫ ਆਈ ਆਰ ਦਰਜ ਕਰ ਰਹੇ ਹਾਂ, ਤੇ ਦੋਨਾਂ ਦੀ ਇਨਵੈਸਟੀਗੇਸ਼ਨ ਜੇ ਕਿਸੇ ਹੋਰ ਦਾ ਰੋਲ ਆਊਗਾ ਤਾਂ ਉਹ ਵੀ ਵਾਚਿਆ ਜਾਊਗਾ।
ਸਰ, ਇਹ
ਇੰਦਰ ਹੈਗਾ ਮੁੰਡਾ, ਉਹਦੇ ਗੋਲੀ ਲੱਗੀ ਹੈ ਜੀ।
ਸਰ, ਇਹ ਫੜਿਆ ਕਿੱਥੇ ਗਿਆ? ਇੱਥੋਂ ਭੱਜ ਰਿਹਾ ਸੀ ਕਿ ਇਹ ਕਿਤੇ ਭੱਜਣ ਦੀ ਫਿਰਾਕ 'ਚ ਸੀਗਾ?
ਨਹੀਂ ਨਹੀਂ, ਇੱਥੇ ਤੁਹਾਨੂੰ ਮੈਂ ਜਿੱਦਾਂ ਦੱਸ ਰਿਹਾ ਜੀ ਵੀ ਰਾਤ ਤੋਂ ਹੀ ਸਾਰੇ ਡਿਸਟ੍ਰਿਕਟ ਦੇ ਵਿੱਚ ਆਪਾਂ ਨਾਕੇ ਲਗਾ ਕੇ ਅਲੱਗ-ਅਲੱਗ ਜਿਹੜੀਆਂ ਟੀਮਾਂ ਬਣਾ ਕੇ ਐਸਐਚਓਜ਼ ਨੂੰ ਦਿੱਤੀਆਂ ਹੋਈਆਂ ਸੀਗੀਆਂ। ਨਾਲ ਜਿਹੜੇ ਜਿੰਨੇ ਆਪਣੇ ਇੰਸਪੈਕਟਰ ਵਗੈਰਾ ਲਾਈਨ 'ਚ ਹੈਗੇ ਆ, ਡੀਪੀਓ 'ਚ ਹੈਗੇ ਆ, ਉਹ ਸਾਈਬਰ ਕ੍ਰਾਈਮ ਵਾਲੇ, ਉਹ ਸਾਰੇ ਫੀਲਡ ਦੇ ਵਿੱਚ ਸੀਗੇ ਤਾਂ ਕਿ ਇਹਨਾਂ ਨੂੰ ਇਹਨੂੰ ਨੈਬ ਕੀਤਾ ਜਾ ਸਕੇ।